ਤੇ ਮੰਡੀ ਜਮਾਂ ਭਰੀ ਪਈ ਆ। ਟਰੈਕਟਰ ਮੰਡੀ ਬਰਨਾਲਾ ਬਈ, ਜਿਹੜੀ ਸਬਜ਼ੀ ਦੇ ਕੋਲੇ ਲੱਗਦੀ ਆ। ਤਰੀਕ ਹੈ ਜੀ ਅੱਜ ਚੌਵੀ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਇਹ ਮੰਡੀ ਹਰ ਸੋਮਵਾਰ ਨੂੰ ਲੱਗਦੀ ਹੈ ਜੀ। ਆਜੋ ਵੀ ਵੀਡੀਓ ਕਰ ਦਿਓ ਸ਼ੇਅਰ ਦੱਬ ਕੇ, YouTube channel farmer king ਉਨਾਹਠ ਗਿਆਰਾਂ। ਤੇ ਮੰਡੀ ਬਹੁਤ ਜ਼ਿਆਦਾ ਭਰੀ ਹੈ ਜੀ, ਤੇ ਵੀਡੀਓ ਵੀ ਆਪਣੀ ਸਾਰੀ ਦੇਖ ਕੇ ਜਾਇਓ ਜੀ। ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਆਜੋ ਤੁਹਾਨੂੰ ਦਿਖਾਈਏ ਟਰੈਕਟਰ ਟਰੈਕਟਰ। ਲਓ ਵੀ ਮਿੱਤਰੋ, ਟਰੈਕਟਰ ਦੇਖੋ ਬੜਾ ਸਵਰਾਜ, ਸਵਰਾਜ ਟਰੈਕਟਰ ਦੇਖੋ ਜੀ। ਸਵਰਾਜ ਬਹੁਤ ਵਧੀਆ ਟਰੈਕਟਰ ਹੈ। ਸਵਰਾਜ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ, ਚੌਵੀ ਮਾਡਲ ਹੈ, ਸੱਤ ਲੱਖ ਪੰਤਾਲੀ ਹਜ਼ਾਰ ਰੇਟ ਹੈ ਜੀ। ਚੌਵੀ ਮਾਡਲ, ਸੱਤ ਲੱਖ ਪੰਤਾਲੀ ਹਜ਼ਾਰ ਰੇਟ ਹੈ। ਟਰੈਕਟਰ ਦੇਖੋ ਜੀ, ਬਹੁਤ ਸੋਹਣਾ ਹੈਗਾ, ਪੂਰਾ ਵਧੀਆ ਟਰੈਕਟਰ ਹੈ ਜੀ, ਘੈਂਟ ਹੈ, ਓਕੇ ਹੈ ਜੀ। ਸਾਈਡ ਗੇਅਰ ਆ, ਟਾਇਰ ਮੋਟੇ ਪਾਏ ਵੇ ਆ, ਦੇਖ ਸਕਦੇ ਹੋ ਜੀ। ਟਰੈਕਟਰ ਬਹੁਤ ਹੀ ਅੱਛਾ ਟਰੈਕਟਰ ਹੈ। ਸੋਲਾਂ ਨੌ ਅਠਾਈ ਦਾ ਟਾਇਰ ਹੈ ਜੀ। ਲਓ ਜੀ ਮਿੱਤਰੋ, ਫੋਰਡ ਟਰੈਕਟਰ ਹੈਗਾ। ਫੋਰਡ ਦੇਖੋ, ਛੱਤੀ ਸੌ ਫੋਰਡ, ਛੱਤੀ ਸੌ ਫੋਰਡ ਹੈਗਾ ਜੀ। ਛੱਤੀ ਸੌ ਫੋਰਡ ਦੇਖ ਸਕਦੇ ਹੋ, ਛੱਤੀ ਸੌ ਫੋਰਡ ਹੈਗਾ ਜੀ। ਛੱਤੀ ਸੌ ਫੋਰਡ ਬਹੁਤ ਹੀ ਵਧੀਆ ਟਰੈਕਟਰ ਹੈ ਜੀ। ਛੱਤੀ ਸੌ ਮਰਗਾੜ ਲੱਗੇ ਹੋਏ ਆ, ਚਾਰੇ ਮਰਗਾੜ ਲੱਗੇ ਹੋਏ ਟਰੈਕਟਰ ਦੇ, ਦੇਖ ਸਕਦੇ ਹੋ ਜੀ। ਚਾਰੇ ਮਰਗਾੜ ਲੱਗੇ ਹੋਏ ਆ ਟਰੈਕਟਰ ਦੇ। ਉਨਾਨਵੇਂ ਮਾਡਲ ਹੈ ਜੀ, ਇੱਕ ਲੱਖ ਪੰਦਰਾਂ ਹਜ਼ਾਰ ਰੇਟ ਹੈ। ਉਨਾਨਵੇਂ ਮਾਡਲ ਹੈ, ਇੱਕ ਲੱਖ ਪੰਦਰਾਂ ਹਜ਼ਾਰ ਰੇਟ ਹੈ ਜੀ। ਐਕਸਟਰਾ ਟਰੈਕਟਰ ਹੀ ਬਹੁਤ ਆਏ ਵੇ ਅੱਜ। ਅਰਜਨ ਆ ਗਿਆ ਜੀ, ਅਲਟਰਾ ਪੰਜ ਸੌ ਪਚਵੰਜਾ ਡੀ ਹੈ ਜੀ, ਦੇਖ ਸਕਦੇ ਹੋ ਜੀ। ਉੱਚਾ ਮਾਡਲ ਹੈ ਟਰੈਕਟਰ ਜੀ, ਉੱਚਾ ਮਾਡਲ ਹੈ। ਤੀਹ ਮਾਡਲ ਹੈ, ਪੰਜ ਪਝੱਤਰ ਰੇਟ ਹੈ ਜੀ। ਤੀਹ ਮਾਡਲ, ਪੰਜ ਪਝੱਤਰ ਰੇਟ ਹੈ ਜੀ। ਦੇਖ ਸਕਦੇ ਹੋ, ਚਾਰ ਟਾਇਰ ਨਵੇਂ। ਇਹ ਬਠਿੰਡਾ ਨੰਬਰ ਹੈ ਜੀ, ਪੀ ਬੀ ਜ਼ੀਰੋ ਤਿੰਨ ਚ ਤੁਸੀਂ ਦੇਖ ਸਕਦੇ ਹੋ। ਟਰੈਕਟਰ ਬਹੁਤ ਹੀ ਅੱਛਾ ਟਰੈਕਟਰ ਹੈ ਜੀ। ਸਾਈਡ ਗੇਅਰ ਦੇਖੋ ਜੀ, ਸਾਈਡ ਗੇਅਰ ਟਰੈਕਟਰ, ਕਿਆ ਬਾਤਾਂ ਨੇ ਜੀ। ਗੁੱਡਈਅਰ ਦੇ ਟਾਇਰ ਦੇਖੋ ਬਾਈ ਟਰੈਕਟਰ, ਆਹਾ ਹਾ ਹਾ, ਕਿਆ ਬਾਤਾਂ ਨੇ ਜੀ। ਟਰੈਕਟਰ ਹੋਰ ਵੀ ਬਹੁਤ ਜ਼ਿਆਦੇ ਆ ਮੰਡੀ ਦੇ ਵਿੱਚ। ਲਓ ਵੀ ਸੋਨਾਲੀਕਾ, ਬੱਲੇ ਬੱਲੇ, ਸੋਨਾਲੀਕਾ ਸਾਈਡ ਗੇਅਰ ਖੜਾ ਜੀ। ਇੱਕੀ ਮਾਡਲ, ਪੰਜ ਲੱਖ ਪਚਵੰਜਾ ਹਜ਼ਾਰ ਦਾ, ਬਰਨਾਲਾ ਨੰਬਰ ਹੈ। ਮੂਹਰਲੇ ਟਾਇਰ ਮੋਟੇ ਆ, ਪਾਵਰ ਸਟੀਅਰਿੰਗ ਹੈ ਜੀ, ਦੇਖ ਸਕਦੇ ਹੋ। ਪ੍ਰੈਸ਼ਰ ਹੈ, ਕਿਆ ਬਾਤ ਹੈ, ਜਮਾਂ ਨਵਾਂ, ਦੇਖ ਸਕਦੇ ਹੋ ਜੀ। ਸੱਤ ਸੌ ਪੰਜਾਹ ਦੋ ਸੌ ਪੈਂਤੀ ਐਨ ਐਮ, ਦੇਖ ਜੀ, ਕਿਆ ਬਾਤ ਹੈ। ਛਿਆਹਠ ਦੇ ਟਾਇਰ ਹੈ ਜੀ, ਛਿਆਹਠ ਦੇ ਟਾਇਰ। ਸੱਤ ਸੌ ਚੁਤਾਲੀ ਆ ਗਿਆ ਜੀ, ਸੱਤ ਸੌ ਚੁਤਾਲੀ ਆ ਗਿਆ ਜੀ, ਸੱਤ ਸੌ ਚੁਤਾਲੀ ਛੋਟੇ ਟਾਇਰਾਂ 'ਚ। ਦੋ ਮਾਡਲ ਦੋ ਨੱਬੇ ਦਾ ਜੀ, ਦੋ ਮਾਡਲ ਦੋ ਨੱਬੇ ਦਾ ਟਰੈਕਟਰ ਹੈ। ਚੱਕ ਲਓ ਰੱਬ ਦਾ ਨਾਂ ਲੈ ਕੇ, ਆਇਓ ਮੰਡੀ 'ਚ। ਦੇਖੋ ਬਈ ਟਰੈਕਟਰ ਇਧਰ ਮੈਸੀ ਵੀ ਆ ਗਿਆ। ਹਾ ਹਾ, ਕਿਆ ਬਾਤ ਹੈ ਜੀ। ਮੈਸੀ ਫਰਗੂਸਨ ਬਵੰਜਾ ਪੰਤਾਲੀ ਮਹਾ ਮਹਾਨ, ਦੋ ਹਜ਼ਾਰ ਨੌ ਮਾਡਲ ਹੈ, ਦੋ ਲੱਖ ਅਠਾਨਵੇਂ ਹਜ਼ਾਰ ਰੇਟ ਹੈ ਜੀ। ਟਰੈਕਟਰ ਬਹੁਤ ਵਧੀਆ ਘੈਂਟ ਹੈ, ਛਾਤਰੀ ਲੱਗੀ ਆ ਤੇ ਤੁਸੀਂ ਦੇਖ ਸਕਦੇ ਹੋ ਵੀਲ ਰਿਮ ਵੀ ਲੱਗੇ ਆ ਟਰੈਕਟਰ ਦੇ। ਬਹੁਤ ਹੀ ਵਧੀਆ ਸਾ ਟਰੈਕਟਰ, ਤਿੰਨ ਸਿਲੰਡਰ, ਨਵੇਂ ਟਾਇਰ। ਲਓ ਜੀ ਮਿੱਤਰੋ, Swaraj ਅੱਠ ਸੌ ਪਚਵੰਜਾ ਆ ਗਿਆ, ਉੱਨੀ ਮਾਡਲ ਜੀ, ਛੇ ਲੱਖ ਪੰਦਰਾਂ ਹਜ਼ਾਰ ਰੇਟ ਹੈ ਜੀ, ਛੇ ਲੱਖ ਪੰਦਰਾਂ ਹਜ਼ਾਰ ਰੇਟ ਹੈ ਜੀ, ਛੇ ਲੱਖ ਪੰਦਰਾਂ ਹਜ਼ਾਰ ਰੇਟ ਹੈ। ਟਰੈਕਟਰ ਵੀ ਬਹੁਤ ਸੋਹਣਾ ਜੀ, ਦੇਖ ਸਕਦੇ ਹੋ। ਪ੍ਰੀਤ, ਪ੍ਰੀਤ, ਪ੍ਰੀਤ ਹੈਗਾ ਜੀ, ਪ੍ਰੀਤ ਸੱਠ ਉਣੰਜਾ ਪ੍ਰੀਤ ਹੈਗਾ ਜੀ, ਸੱਠ ਉਣੰਜਾ ਪ੍ਰੀਤ ਹੈਗਾ ਜੀ, ਸੱਠ ਉਣੰਜਾ ਪ੍ਰੀਤ, ਬਾਈ ਮਾਡਲ, ਚਾਰ ਲੱਖ ਪੱਚੀ ਹਜ਼ਾਰ ਰੇਟ ਹੈ ਜੀ, ਚਾਰ ਲੱਖ ਪੱਚੀ ਹਜ਼ਾਰ ਰੇਟ ਹੈ ਜੀ। ਆਇਓ ਕਰਾਂ ਜੀ, ਟਰਾਈਆਂ ਹੋਈ ਜਾਂਦੀਆਂ ਟਰੈਕਟਰਾਂ ਦੀਆਂ। ਸੋਨਾਲੀਕਾ ਸੱਤ ਸੌ ਪੰਜਾਹ ਦੀ ਟਰਾਈ ਦੇਖ ਸਕਦੇ ਹੋ ਤੁਸੀਂ ਜੀ, ਬ੍ਰੇਕਾਂ ਬਰੁੱਕਾਂ ਮਾਰ ਕੇ। ਹਾ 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 ਹਾ, ਕਿਆ ਬਾਤ ਹੈ। ਲਓ ਵੀ ਮਿੱਤਰੋ, ਸੋਨਾਲੀਕਾ ਆ ਗਿਆ ਇੱਕ ਹੋਰ। ਲਓ ਵੀ ਇੱਧਰ ਦੇਖੋ ਪਹਿਲਾਂ ਤੁਸੀਂ, ਇੱਧਰ ਦੇਖੋ ਪਹਿਲਾਂ ਤੁਸੀਂ। ਐਂ ਟਰੈਕਟਰ ਲੈ ਜਾਂਦੇ ਆ ਬਗਾਨੇ ਪੁੱਤ, ਲਵਾ ਕੇ ਜ਼ੋਰ ਫੇਰ ਕਰਦੇ ਆ ਪਸੰਦ ਭਰਾ ਆਪਣੇ। ਦੇਖ ਸਕਦੇ ਹੋ, ਕਿਆ ਬਾਤ ਹੈ ਜੀ, ਟਰੈਕਟਰ ਦੀ ਚੱਲ ਰਹੀ ਹੈ ਜੀ ਰਿਹਾਇਸ਼ਲ। ਸੱਤ ਸੌ ਪੰਜਾਹ ਸੋਨਾਲੀਕਾ ਬਾਈ, ਸਾਈਡ ਗੇਅਰ ਦੇਖ ਸਕਦੇ ਹੋ। ਟਰੈਕਟਰ ਸੋਹਣਾ ਜੀ, ਪੂਰਾ ਵਧੀਆ ਟਰੈਕਟਰ ਹੈ। ਸੋਲਾਂ ਮਾਡਲ ਚਾਰ ਪੁਆਇੰਟ ਦਾ, ਸੋਲਾਂ ਮਾਡਲ ਚਾਰ ਪੁਆਇੰਟ ਦਾ, ਸੋਲਾਂ ਮਾਡਲ ਚਾਰ ਪੁਆਇੰਟ ਦਾ, ਪਾਵਰ ਸਟੀਅਰਿੰਗ ਹੈ ਜੀ, ਪੂਰਾ ਫੁੱਲ ਵਧੀਆ ਟਰੈਕਟਰ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜੀ। ਆ ਆਹ ਚੱਕਦਾ ਬਾਈ ਨੇ ਫਿਰ ਇੱਧਰ ਨੂੰ। ਲਓ ਵੀ ਮਿੱਤਰੋ, ਆਇਓ ਕਰਾਂ ਦਵਾ ਦਵ। ਇੱਕੀ ਮਾਡਲ ਪ੍ਰੀਤ ਆ ਗਿਆ ਚਾਰ ਦਸ ਦਾ, ਇੱਕੀ ਮਾਡਲ ਪ੍ਰੀਤ ਚਾਰ ਦਸ ਦਾ। ਕਰੋ ਕਮੈਂਟ ਕਿਵੇਂ ਲੱਗਦਾ ਟਰੈਕਟਰ, ਬਹੁਤ ਵਧੀਆ ਟਰੈਕਟਰ ਹੈ, ਸੱਠ ਉਣੰਜਾ। ਆ ਜਾਓ ਜੀ ਮਿੱਤਰੋ, ਪਾਵਰ ਸਟੀਅਰਿੰਗ, ਬਹੁਤ ਘੈਂਟ ਟਰੈਕਟਰ, ਸੈਂਟਰ ਗੇਅਰ, ਅਪੋਲੋ ਦੇ ਟਾਇਰ, ਛਾਤਰੀ ਵਧੀਆ ਤੇ ਚਾਰ ਸਿਲੰਡਰ, ਕਿਆ ਬਾਤਾਂ ਨੇ। ਇੱਕੀ ਮਾਡਲ ਚਾਰ ਦਸ, ਬਾਕੀ ਮੌਕੇ ਤੇ ਹੋ ਜੂ ਜੀ, ਬਾਕੀ ਮੌਕੇ ਤੇ। ਚੁਰੰਜਾ ਜ਼ੀਰੋ ਪੰਜ, ਇੱਕੀ ਮਾਡਲ, ਅੱਠ ਪੱਚੀ, ਅੱਠ ਪੱਚੀ, ਅੱਠ ਪੱਚੀ, ਅੱਠ ਮਾਡਲ ਦੋ ਪਚਾਸੀ, ਸੱਠ ਦਾ ਸੋਨਾਲੀਕਾ, ਸੋਨਾਲੀਕਾ ਸੱਠ ਦਾ ਜੀ, ਸਾਈਡ ਗੇਅਰ, ਅੱਠ ਮਾਡਲ ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਜੌਂਡੀਅਰ ਇੱਕੀ ਮਾਡਲ ਛੇ ਪਚਾਨਵੇਂ ਦਾ ਬਵੰਜਾ ਦਸ, ਛੇ ਪਚਾਨਵੇਂ ਦਾ ਬਵੰਜਾ ਦਸ, ਛੇ ਪਚਾਨਵੇਂ ਦਾ ਬਵੰਜਾ ਦਸ। ਬਾਈ ਜਿਹੜੀ ਵੀਡੀਓ ਕਲੀਅਰ ਆਉਂਦੀ ਹੈ ਤਾਂ ਦੱਸ ਦਿਓ ਮੈਨੂੰ ਕਮੈਂਟ ਕਰਕੇ, ਕਿਉਂਕਿ ਆਪਣਾ ਆਈਫੋਨ ਦਾ ਥੋੜ੍ਹਾ ਜਿਹਾ ਹੋ ਗਿਆ ਤੇ ਆਪਾਂ ਹੁਣ ਦੂਜੇ ਦੇ ਬਣਾਉਣੇ ਆ ਐਂਡਰੋਇਡ ਤੇ ਵੀਡੀਓ, ਠੀਕ ਹੈ ਜੀ। ਲੋ ਵੀ ਕਾ ਆ ਗਿਆ ਇੱਧਰ, ਆ ਗਿਆ ਜਾਊਂਗਾ ਜਾਂ ਬਾਈ, ਦੇਖ ਸਕਦੇ ਹੋ ਜੀ ਐਸਰ ਤੇ ਲੱਗੇ ਹੋਏ ਬਈ, ਦੇਖ ਸਕਦੇ ਹੋ। ਇਹਦਾ ਰੇਟ ਰੂਟ ਬਾਈਆਂ ਨੂੰ ਪੁੱਛਾਂਗੇ। ਲੋ ਵੀ ਆ ਵੀ ਵਿਕਾਊ ਆ, ਇਹਦਾ ਰੇਟ ਰੂਟ ਨਹੀਂ ਲਿਖਿਆ ਬਾਈ, ਇਹ ਰੇਟ ਨਹੀਂ ਲਿਖਿਆ ਇਹਦੇ, ਦੇਖ ਸਕਦੇ ਹੋ। ਹੈਗਾ ਵਧੀਆ ਹੈ।
ਦੇਖ ਸਕਦੇ ਹੋ ਜੀ। ਟਰੈਕਟਰ ਹੀ ਟਰੈਕਟਰ ਖੜਾ ਜੀ, ਟਰੈਕਟਰ ਹੀ ਟਰੈਕਟਰ ਮੰਡੀ 'ਚ ਤੁਸੀਂ ਦੇਖ ਸਕਦੇ ਹੋ। ਨਵੇਂ ਤੋਂ ਨਵੇਂ ਟਰੈਕਟਰ ਹੈ। ਆ ਜਾਓ ਮੰਡੀ ਦੇ ਵਿੱਚ, ਪਹੁੰਚ ਜਾਓ, ਪਹੁੰਚ ਜਾਓ, ਪਹੁੰਚ ਜਾਓ, ਪਹੁੰਚ ਜਾਓ। ਤਰਵੰਜਾ ਦਸ ਆ ਗਿਆ ਜੀ, ਅਠਾਰਾਂ ਮਾਡਲ ਸੀ ਪਚਵੰਜਾ ਦਾ, ਅਠਾਰਾਂ ਮਾਡਲ ਸੀ ਪਚਵੰਜਾ ਦਾ। ਟਾਇਰ ਦੇਖੋ ਜੀ ਕਿੱਡੇ ਕਿੱਡੇ ਆ, ਸੀਆੜ ਦੇ ਟਾਇਰ ਆ ਜੀ, ਸੀਆੜ ਦੇ ਟਾਇਰ ਆ ਚਾਰੇ। ਬਹੁਤ ਹੀ ਵਧੀਆ ਟਰੈਕਟਰ ਹੈ ਬਾਈ, ਬਹੁਤ ਹੀ ਵਧੀਆ ਟਰੈਕਟਰ ਹੈ। ਮਗਰੋਂ ਦੇਖੋ ਟਰੈਕਟਰ, ਮਗਰੋਂ ਦੇਖੋ ਟਰੈਕਟਰ ਜੀ, ਬਹੁਤ ਸੋਹਣਾ ਜੀ। ਮਾਲਵਾ ਬੈਲਟ ਹੈ ਜੀ। ਸੱਠ ਪਚਵੰਜਾ ਆ ਗਿਆ ਜੀ, ਸੱਠ ਪਚਵੰਜਾ, ਸੱਠ ਪਚਵੰਜਾ, ਸੱਠ ਪਚਵੰਜਾ, ਸੱਠ ਪਚਵੰਜਾ ਆ ਗਿਆ ਜੀ। ਐਮ ਆਰ ਐਫ ਦੇ ਟਾਇਰ ਸੱਠ ਪਚਵੰਜਾ। ਦੇਖੋ ਬਾਈ ਜੀ, ਸੱਠ ਪਚਵੰਜਾ ਟਰੈਕਟਰ ਬਹੁਤ ਸੋਹਣਾ ਜੀ। ਪਾਵਰ ਸਟੀਅਰਿੰਗ, ਨੀਲਾ ਨੀਲਾ ਪਿਆ ਜੀ, ਨੀਲਾ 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 ਨੀਲਾ। ਦੇਖ ਸਕਦੇ ਹੋ, ਉੱਨੀ ਮਾਡਲ, ਛੇ ਲੱਖ ਪੰਤਾਲੀ ਹਜ਼ਾਰ ਰੁਪਏ ਦਾ ਜੀ। ਅੱਜ ਆਪਣੇ ਬੰਦੇ ਨਹੀਂ ਆਏ ਹੈਂ ਅਨੰਦਪੁਰ? ਠੀਕ ਹੈ। ਲਓ ਜੀ ਮਿੱਤਰੋ, ਕਾ ਟਰੈਕਟਰ ਲਿਆਂਦਾ ਫਿਰ ਅੱਜ ਆਹੀ? ਠੀਕ ਹੈ। ਲਓ ਬਈ, ਬੰਦੇ ਬਾਗੇ ਆਨੰਦਪੁਰ, ਨਹੀਂ ਪਹਿਲਾਂ ਰੌਣਕਾਂ ਲੱਗੀਆਂ ਹੁੰਦੀਆਂ ਇੱਥੇ। ਸੀ ਅੱਠ ਦੇ ਟਾਇਰ ਹੈ ਜੀ। ਟਰੈਕਟਰ ਦੇਖੋ, ਅੱਠ ਸੌ ਪਚਵੰਜਾ ਸਵਰਾਜ, ਅੱਠ ਸੌ ਪਚਵੰਜਾ ਸਵਰਾਜ। ਦੇਖੋ ਜੀ, ਛੇ ਮਾਡਲ ਤਿੰਨ ਪੱਚੀ ਦਾ ਜੀ, ਛੇ ਮਾਡਲ ਤਿੰਨ ਪੱਚੀ ਦਾ। ਅੱਜ ਤਾਂ ਮੰਡੀ ਬਹੁਤ ਵਧੀਆ ਭਰ ਗਈ। ਦੇਖੋ ਜੀ, ਸੱਤ ਸੌ ਚੁਤਾਲੀ ਆ ਗਿਆ ਜੀ, ਸੱਤ ਸੌ ਚੁਤਾਲੀ, ਸੱਤ ਸੌ ਚੁਤਾਲੀ ਟਰੈਕਟਰ, ਛੇ ਮਾਡਲ ਹੈ, ਦੋ ਲੱਖ ਇੱਕੀ ਹਜ਼ਾਰ ਰੁਪਏ ਰੇਟ ਹੈ ਜੀ, ਦੋ ਲੱਖ ਇੱਕੀ ਹਜ਼ਾਰ ਰੁਪਏ ਰੇਟ ਹੈ ਜੀ। ਟਰੈਕਟਰ ਬਹੁਤ ਵਧੀਆ ਟਰੈਕਟਰ ਮੰਡੀ 'ਚ ਪਹੁੰਚਿਆ ਹੈ, ਤੁਸੀਂ ਦੇਖ ਸਕਦੇ ਹੋ ਜੀ। ਨਵੇਂ ਤੋਂ ਨਵਾਂ, ਪੁਰਾਣੇ ਤੋਂ ਪੁਰਾਣਾ। ਤੁਹਾਨੂੰ ਇਧਰ ਫਾਰਮ ਟਰੈਕ ਦਿਖਾ ਕੇ ਲਿਆਉਣੇ ਆ ਜੀ, ਫਾਰਮ ਟਰੈਕ। ਇੱਕ ਆਈਸ਼ਰ ਖੜਾ ਜੀ ਇਧਰ, ਆਈਸ਼ਰ ਚੁਰਾਨਵੇਂ ਮਾਡਲ ਡੇਢ ਲੱਖ ਦਾ, ਚੁਰਾਨਵੇਂ ਮਾਡਲ ਡੇਢ ਲੱਖ ਦਾ ਜੀ। ਲਓ ਜੀ, ਪੰਤਾਲੀ ਗਿਆਰਾਂ ਆ ਗਿਆ, ਸੋਹਣਾ ਜੀ। ਟਰਾਲਾ ਆ ਗਿਆ ਜੀ, ਟਰਾਲਾ ਬਹੁਤ ਵੱਡਾ ਟਰਾਲਾ ਦੇਖ ਸਕਦੇ ਹੋ, ਟਰਾਲਾ ਬਹੁਤ ਦੇਖ ਸਕਦੇ ਹੋ ਜੀ। ਨਕਸ਼ਾ ਨੁਕਸ਼ਾ ਪੂਰਾ ਵਧੀਆ ਬਣਾਇਆ ਹੋਇਆ ਬਾਈਆਂ ਦਾ। ਟਰਾਲਾ ਬਹੁਤ ਸੋਹਣਾ ਜੀ। ਇਹਦਾ ਰੇਟ ਚੌਦਾਂ ਗੁਣਾ ਸੱਤ ਹੈ ਜੀ, ਇਹ ਦੋ ਲੱਖ ਅੱਸੀ ਹਜ਼ਾਰ ਦਾ। ਠੀਕ ਹੈ ਜੀ। ਲਓ ਜੀ, ਫਾਰਮ ਟਰੈਕ ਸੱਠ ਆ ਗਿਆ ਜੀ ਇੱਕ ਇੱਧਰ, ਫਾਰਮ ਟਰੈਕ ਸੱਠ, ਨੌ ਮਾਡਲ ਤਿੰਨ ਦਸ ਦਾ। ਇਹ ਵੀ ਸੋਹਣਾ ਟਰੈਕਟਰ ਹੈ ਬਾਈ, ਬਹੁਤ ਹੀ ਵਧੀਆ ਟਰੈਕਟਰ ਹੈ, ਤੁਸੀਂ ਦੇਖ ਸਕਦੇ ਹੋ। ਕਮੈਂਟ ਵਾਲੇ ਬਾਈਆਂ ਦਾ ਬਹੁਤ ਧੰਨਵਾਦ। ਸੈਂਟਰ ਗੇਅਰ ਆ ਜੀ, ਚਾਰੇ ਟਾਇਰ ਵਧੀਆ ਬਿਲਕੁਲ ਨਵਿਆਂ ਵਰਗੇ ਪਏ ਆ, ਦੇਖ ਸਕਦੇ ਹੋ ਜੀ। ਤਿੰਨ ਦਸ ਦਾ, ਤਿੰਨ ਦਸ ਦਾ, ਨੌ ਮਾਡਲ, ਫਾਰਮ ਟਰੈਕ ਸੱਠ, ਲਓ ਵੀ ਜੌਂਡੀਅਰ ਆ ਗਿਆ ਬਵੰਜਾ ਦਸ, ਇੱਕੀ ਮਾਡਲ, ਸੱਤ ਸੱਤਰ ਦਾ ਜੀ, ਸੱਤ ਦਸ ਦਾ ਜੀ, ਸੱਤ ਦਸ ਦਾ, ਸੱਤ ਦਸ ਦਾ। ਦੇਖ ਸਕਦੇ ਹੋ ਜੀ, ਸੱਤ ਦਸ ਦਾ ਘੋੜਾ ਬੰਪਰ ਲੱਗਿਆ ਜੀ। ਵੀ ਵੀਡੀਓ ਸ਼ੇਅਰ ਕਰ ਦਿਓ ਬਾਈ, ਸ਼ੇਅਰ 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 ਸ਼ੇਅਰ। ਦੇਖੋ ਜੀ ਮੰਡੀ ਬਰਨਾਲੇ ਦੀ ਕਿਆ ਬਾਤ ਹੈ ਜੀ। ਜੇ ਕਿਸੇ ਨੇ ਐਡ ਲਵਾਉਣੀ ਹੈ ਜੀ, ਆਪਣਾ ਫੋਨ ਨੰਬਰ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਤੇ ਕਾਲ ਕਰਿਓ ਜੀ। ਲਓ ਜੀ ਮਿੱਤਰੋ, ਟਰੈਕਟਰ ਅੱਠ ਸੌ ਪਚਵੰਜਾ ਤੇਈ ਮਾਡਲ ਵੀ ਆ ਗਿਆ ਇੱਕ, ਦੇਖ ਸਕਦੇ ਹੋ। ਤੇਈ ਮਾਡਲ, ਚਾਰੇ ਟਾਇਰ ਨਵੇਂ ਬਿਲਕੁਲ, ਸੱਤ ਪੰਤਾਲੀ ਦਾ। ਹਾ ਹਾ, ਸੱਤ ਪੰਤਾਲੀ ਦਾ ਜੀ, ਸੱਤ, ਕਿਆ ਬਾਤਾਂ ਨੇ। ਸੱਤ ਪੰਤਾਲੀ ਦਾ ਬਾਈ ਜੀ, ਸੱਤ ਪੰਤਾਲੀ ਦਾ, ਸਾਈਡ ਗੇਅਰ, ਅੱਠ ਸੌ ਪਚਵੰਜਾ ਸਵਰਾਜ, ਕਿਸਾਨ ਭਰਾਵਾਂ ਦੀ ਪਹਿਲੀ ਪਸੰਦ। ਚਾਰੇ ਟਾਇਰ ਐਮ ਆਰ ਐਫ ਦੇ ਆ ਜੀ, ਐਮ ਆਰ ਐਫ ਦੇ। ਦੇਖੋ ਜੀ ਟਰੈਕਟਰ, ਹਾ ਹਾ ਹਾ, ਕਿਆ ਬਾਤਾਂ ਨੇ ਜੀ। ਉਹ ਬੱਲੇ ਬੱਲੇ ਬੱਲੇ, ਵੀਲ ਵੀ ਬਹੁਤ ਘੈਂਟ ਲੱਗੇ ਆ। ਹਾ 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 ਹਾ, ਦੇਖੋ ਜੀ ਵੀਲ, ਹਾ ਹਾ, ਟਰੈਕਟਰ ਸੋਹਣਾ ਜੀ, ਕੈਨੇਡਾ ਦਾ ਝੰਡਾ। ਹਾ, ਸੱਠ ਦਾ ਫਾਰਮ ਟਰੈਕ ਹੈਗਾ ਜੀ, ਸੱਠ ਦਾ। ਨਵਾਂ ਨਵਾਂ ਪਿਆ ਹੈ, ਮਰਗਾਟ ਵੀ ਲੱਗੇ ਐ, ਚਾਰੇ ਮਰਗਾਟ ਲੱਗੇ ਜੀ, ਚਾਰੇ। ਸੈਂਟਰ ਗੇਅਰ, ਹਾਂ, ਕਿਆ ਬਾਤਾਂ ਨੇ ਜੀ। ਸੱਠ ਦਾ ਫਾਰਮ ਟਰੈਕ ਬਾਈ, ਚੌਦਾਂ ਮਾਡਲ ਹੈ, ਚਾਰ ਲੱਖ ਪੰਤਾਲੀ ਹਜ਼ਾਰ ਰੇਟ ਹੈ ਜੀ, ਚੌਦਾਂ ਮਾਡਲ। ਦੇਖ ਸਕਦੇ ਹੋ, ਸੰਗਰੂਰ ਦਾ ਨੰਬਰ ਹੈ ਬਾਈ, ਆਇਓ ਕਰਾਂ ਦਵਾ ਦਾ। ਸੰਗਰੂਰ ਦਾ ਨੰਬਰ, ਸੰਗਰੂਰ ਦਾ ਨੰਬਰ, ਸੰਗਰੂਰ ਦਾ ਨੰਬਰ। ਲਓ ਵੀ ਮਿੱਤਰ, ਇੱਕ ਸੱਤ ਸੌ ਚਾਲੀ ਆ ਗਿਆ, ਸੱਤ ਸੌ ਚਾਲੀ ਸੋਨਾਲੀਕਾ, ਇੱਕ ਮਾਡਲ, ਇੱਕ ਲੱਖ ਪੱਚੀ ਹਜ਼ਾਰ ਰੁਪਿਆ ਰੇਟ ਹੈ ਜੀ, ਇੱਕ ਲੱਖ ਪੱਚੀ ਹਜ਼ਾਰ ਰੁਪਿਆ ਰੇਟ ਹੈ। ਸੱਤ ਸੌ ਚਾਲੀ ਸੋਨਾਲੀਕਾ ਦੋ ਹਜ਼ਾਰ ਇੱਕ ਮਾਡਲ। ਲਓ ਵੀ ਮਿੱਤਰੋ, ਚੌਵੀ ਮਾਡਲ ਆ ਗਿਆ, ਛੇ ਲੱਖ ਪਚਵੰਜਾ ਹਜ਼ਾਰ ਦਾ, ਸੋਨਾਲੀਕਾ ਸੱਤ ਸੌ ਪੰਜਾਹ। ਜਮਾ ਬਿਲਕੁਲ ਨਵਾਂ ਜੀ ਟਰੈਕਟਰ, ਬਿਲਕੁਲ ਨਵਾਂ ਟਰੈਕਟਰ ਹੈ, ਦੇਖ ਸਕਦੇ ਹੋ ਜੀ। ਕਿਆ ਬਾਤਾਂ ਨੇ ਜੀ। ਹਾਂ, ਟਰੈਕਟਰ ਬਹੁਤ ਸੋਹਣਾ ਜੀ, ਅੱਛਾ ਟਰੈਕਟਰ ਹੈ। ਫਾਰਮ ਟਰੈਕ ਸੱਠ ਹੈਗਾ ਜੀ, ਤੇਈ ਮਾਡਲ, ਛੇ ਲੱਖ ਪਚਵੰਜਾ ਹਜ਼ਾਰ ਰੇਟ ਆ, ਸਾਈਡ ਗੇਅਰ ਆ ਜੀ। ਟਰੈਕਟਰ ਦੇਖੋ ਜੀ, ਸਾਈਡ ਗੇਅਰ, ਬੱਲੇ ਬੱਲੇ, ਸਾਈਡ ਗੇਅਰ ਹੈ ਜੀ, ਸੱਠ ਪਾਵਰ ਦਾ ਟਰੈਕਟਰ ਹੈ, ਦੇਖ ਸਕਦੇ ਹੋ। ਲਓ ਜੀ ਮਿੱਤਰੋ, ਤੇਈ ਮਾਡਲ ਹੈ, ਛੇ ਪਚਵੰਜਾ ਰੇਟ ਹੈ, ਡੈਕ ਡੁੱਕ ਲੱਗਿਆ, ਬਹੁਤ ਹੀ ਸੋਹਣਾ ਟਰੈਕਟਰ ਹੈ ਜੀ। ਪਾਵਰ ਸਟੀਅਰਿੰਗ ਹੈ, ਪਾਵਰ ਸਟੀਅਰਿੰਗ ਹੈ ਜੀ, ਟਰੈਕਟਰ ਸੋਹਣਾ। ਪਚਵੰਜਾ ਐਚ ਪੀ ਦਾ ਜੀ, ਪਚਵੰਜਾ ਐਚ ਪੀ ਦਾ, ਐਮ ਆਰ ਐਫ ਦੇ ਟਾਇਰ ਆ ਸੋਲਾਂ ਦੇ, ਦੇਖ ਸਕਦੇ ਹੋ ਟਰੈਕਟਰ।
ਕਿਵੇਂ ਲੱਗਿਆ ਬਾਈ ਟਰੈਕਟਰ? ਸਾਈਡ ਗੇਅਰ, ਬੱਲੇ ਬੱਲੇ, ਬਹੁਤ ਸੋਹਣਾ ਟਰੈਕਟਰ ਹੈ ਜੀ। ਇੱਕ ਆ ਗਈ ਸੱਤ ਸੌ ਪੰਜਾਹ ਸੋਨਾਲੀਕਾ, ਇੱਧਰ ਆ ਗਿਆ, ਬਹੁਤ ਸੋਹਣਾ ਟਰੈਕਟਰ ਹੈ ਜੀ, ਸੱਤ ਸੌ ਪੰਜਾਹ ਸਿਕੰਦਰਾ। ਦੇਖੋ ਜੀ, ਸਿਕੰਦਰਾ ਸੱਤ ਸੌ ਪੰਜਾਹ, ਤੇਈ ਮਾਡਲ ਇਹ। ਪਾਵਰ ਸਟੀਅਰਿੰਗ ਟਰੈਕਟਰ ਬਹੁਤ ਸੋਹਣਾ ਜੀ, ਉੱਨੀ ਮਾਡਲ, ਚਾਰ ਪਚਵੰਜਾ, ਚਾਰ ਪਚਵੰਜਾ, ਚਾਰ ਪਚਵੰਜਾ। ਦੇਖ ਸਕਦੇ ਹੋ, ਚਾਰ ਪਚਵੰਜਾ ਰੇਟ ਆ ਜੀ, ਚਾਰ ਪਚਵੰਜਾ, ਸੱਤ ਸੌ ਪੰਜਾਹ। ਦੇਖ ਸਕਦੇ ਹੋ ਜੀ, ਸੰਗਰੂਰ ਦਾ ਨੰਬਰ ਹੈ, ਪਾਵਰ ਸਟੀਅਰਿੰਗ ਹੈ। ਚਾਰੇ ਟਾਇਰ ਬਿਲਕੁਲ ਨਵੇਂ ਗੁੱਡਈਅਰ ਦੇ ਟਾਇਰ ਹੈ, ਮੂਹਰਲੇ ਐਮ ਆਰ ਐਫ ਦੇ, ਮਗਰਲੇ ਗੁੱਡਈਅਰ ਦੇ। ਕਰੋ ਚੈੱਕ ਸਾਈਡ ਗੇਅਰ। ਟਰੈਕਟਰ ਮੰਡੀ ਬਰਨਾਲਾ, ਟਰੈਕਟਰ ਮੰਡੀ ਬਰਨਾਲਾ। ਲਓ ਵੀ ਮਿੱਤਰੋ, ਮੰਡੀ ਕਿਵੇਂ ਲੱਗੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਆਪਣੇ ਨੂੰ ਕਰ ਦਿਓ ਸਬਸਕ੍ਰਾਈਬ। Farmer King ਉਨਾਹਠ ਗਿਆਰਾਂ ਨੂੰ ਚੱਕ ਦਿਓ ਫੱਟੇ ਬਾਈ ਜੀ, ਤੁਹਾਡੀ ਕਿਰਪਾ ਦੇ ਨਾਲ ਆਪਣਾ ਚੈਨਲ ਮੋਨੋਟਾਈਜ਼ ਹੋ ਜੇ। ਠੀਕ ਹੈ ਜੀ, ਚਾਲੀ ਘੰਟੇ ਬਾਕੀ ਰਹਿ ਗਏ ਬਾਈ ਜੀ, ਖੁਸ਼ਖਬਰੀ ਤੁਹਾਨੂੰ ਸੁਣਾ ਦਾਂਗੇ ਅਗਲੀ ਮੰਡੀ ਤੇ। ਠੀਕ ਹੈ ਜੀ, ਜਦੋਂ ਮੋਨੋਟਾਈਜ਼ ਹੋ ਗਿਆ, ਮੇਰੇ ਰੱਬ ਵਰਗੇ ਦੋਸਤਾਂ ਦੀ ਕਿਰਪਾ ਦੇ ਨਾਲ। ਆਹ ਵੀਡੀਓ ਮੇਰੀ ਵੱਧ ਤੋਂ ਵੱਧ ਦੇਖਿਓ, ਕਿਉਂਕਿ ਮੇਰੇ ਚਾਲੀ ਘੰਟੇ ਰਹਿ ਗਏ ਭਰਾਵੋ, ਤੇ ਮੋਨੋਟਾਈਜ਼ ਹੋ ਜਾਣਾਗਾ ਕਿਰਪਾ ਦੇ ਨਾਲ। ਤੇ ਇੱਕ ਸਾਲ ਦੀ ਮਿਹਨਤ ਹੈ, ਰੰਗ ਲਿਆਊਗੀ। ਤੁਹਾਨੂੰ ਪਤਾ ਵੀ ਹਰ ਹਫਤੇ ਮੰਡੀ ਤੇ ਜਾਂਦੇ ਆ, ਪੰਜਾਹ ਰੁਪਈਆਂ ਦਾ ਤੇਲ ਬਾਈ ਲਾਜ਼ਮੀ ਮੱਚਦਾ ਗਾ ਧਨੌਲੇ ਤੋਂ ਬਰਨਾਲੇ ਦਾ, ਤੁਹਾਨੂੰ ਪਤਾ ਹੀ ਆ। ਚਾਰ ਹਫ਼ਤੇ ਹੁੰਦੇ ਆ ਮਹੀਨੇ 'ਚ, ਦੋ ਸੌ ਰੁਪਇਆ ਮਹੀਨੇ ਦਾ ਮੇਰਾ ਤੇਲ ਮੱਚਦਾ। ਠੀਕ ਹੈ ਜੀ, ਬਾਰਾਂ ਦੂਣਾ ਚੌਵੀ, ਚੌਵੀ ਪੱਚੀ ਸੌ ਦਾ ਮੇਰਾ ਤੇਲ ਇੱਥੇ ਤੱਕ ਦਾ ਮੱਚ ਚੁੱਕਾ। ਐਵੇਂ ਤੁਹਾਨੂੰ ਝੂਠ ਮਾਰੀ ਜਾਈਏ। ਵੀਡੀਓ ਕਰ ਦਿਓ ਸ਼ੇਅਰ ਦੱਬ ਕੇ ਬਾਈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਹੁਤ ਵਧੀਆ ਮੰਡੀ ਆ, ਬਹੁਤ ਹੀ ਜ਼ਿਆਦਾ ਭਰੀ ਹੈ ਜੀ। ਜੇ ਕਿਸੇ ਨੇ ਐਡ ਲਵਾਉਣੀ ਹੈ ਜੀ, ਆਪਣਾ ਫੋਨ ਨੰਬਰ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਤੇ ਕਾਲ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।